ਫਿਰ ਕਿਸੇ ਨੇ ਸਿਰ ਤੇ ਪੱਗ ਬੰਨੀ ਆ, ਚਾਹੇ ਉਹ ਮੋਨਾ ਜਿਹੋ ਜਿਹਾ ਵੀ ਆ, ਉਹ ਕਹਿੰਦੇ ਛਿੱਤਰਾਂ ਤੋਂ ਡਰਦੇ ਕਰਨਗੇ। ਇਹ ਇਹ ਵੀ ਆ ਨੰਗੇ ਚਿੱਟੇ ਰੂਪ ਚ ਮੁਸਲਮਾਨਾਂ ਨੂੰ ਮਾਰਨਾ, ਉਹ ਉਹ ਫਿਰ ਡਿਬਰੂਗੜ੍ਹ, ਜੋਧਪੁਰ ਜਾਂ ਮਤਲਬ ਤਿਹਾੜ ਉਹਨਾਂ ਵਾਸਤੇ ਨੇ। ਪੰਜਾਬੀ ਜਦੋਂ ਇਹਦੇ ਉਲਟ ਲੜਦੇ ਨੇ, ਉਹ ਖਾਲਿਸਤਾਨੀ ਹੋ ਜਾਂਦੇ ਨੇ। ਉਹਨਾਂ ਵਾਸਤੇ ਪਾਕਿਸਤਾਨ ਦੁਸ਼ਮਣ ਮੁਲਕ ਆ। ਹੁਣ ਗੱਲ ਇਹ ਵੀ ਜੇ ਸਾਰੇ ਸਹਿਮਤ ਨੇ, ਫਿਰ ਲੜੂ ਕੌਣ?
ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਪੰਜਾਬ ਯੂਨੀਵਰਸਿਟੀ chandigarh ਵਿਖੇ ਸਥਿਤ ਗੁਰੂ ਘਰ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਮੇਰੇ ਨਾਲ ਪੰਜਾਬ ਯੂਨੀਵਰਸਿਟੀ chandigarh ਬਚਾਓ ਮੋਰਚਾ ਦੇ ਮੁੱਖ ਆਗੂ, ਜਿਨ੍ਹਾਂ ਦੀ ਬਦੌਲਤ ਮਤਲਬ ਇੱਥੇ ਵਿਦਿਆਰਥੀਆਂ ਦਾ ਤੇ ਹੋਰ ਯੂਨੀਅਨਾਂ ਪੰਜਾਬ ਦੇ ਵਿੱਚੋਂ ਇੱਥੇ ਸ਼ਿਰਕਤ ਕੀਤੀ ਤੇ ਮੋਰਚੇ ਨੂੰ ਫਤਿਹ ਕੀਤਾ। ਆਪਾਂ ਬਾਈ ਨਾਲ ਗੱਲ ਕਰਦੇ ਹਾਂ, ਰਮਨ ਨਾਲ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਤੇ ਪੂਰੇ ਪੰਜਾਬ ਦੇ ਆਵਾਮ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਸਾਰਿਆਂ ਨੂੰ ਬਹੁਤ ਮੁਬਾਰਕਾਂ ਨੇ ਜੀ। ਚਲੋ ਮੁੱਖ ਆਗੂ ਤਾਂ ਕੋਈ ਵੀ ਨਹੀਂ ਹੁੰਦਾ, ਜਿੱਥੇ ਸਾਰੀਆਂ ਜਥੇਬੰਦੀਆਂ ਜੁੜੀਆਂ ਨੇ ਉੱਥੇ ਸਾਰੇ ਮੁੱਖ ਹੁੰਦੇ ਨੇ ਜੀ। ਤੇ ਮੁਬਾਰਕਾਂ ਵੀ ਸਾਰੇ ਪੰਜਾਬ ਨੂੰ ਨੇ, ਕਿਉਂਕਿ ਇਹ ਜੋ ਸੰਘਰਸ਼ ਜਿੱਤਿਆ ਗਿਆ ਜੀ, ਇਹ ਲੜਿਆ ਵੀ ਸਮੂਹ ਪੰਜਾਬੀਆਂ ਨੇ ਆ। ਦਸ ਤਰੀਕ ਨੂੰ ਸਮੂਹ ਪੰਜਾਬੀ ਇੱਥੇ ਆਏ, ਮਤਲਬ ਉਹ ਕੋਈ ਵਿਦਿਆਰਥੀਆਂ ਚੋਂ ਪੰਜ ਸੌ ਹਜ਼ਾਰ ਵਿਦਿਆਰਥੀਆਂ ਤੋਂ ਕੋਈ ਨਹੀਂ ਡਰਦਾ ਜੀ, ਨਾ ਬੀਜੇਪੀ ਡਰਦੀ ਆ ਨਾ ਆਰਐਸਐਸ। ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਤਾਂ ਅਸੀਂ ਰੋੜ ਸਕਦੇ ਹਾਂ। ਇਹ ਸੰਘਰਸ਼ ਜਦੋਂ ਰੂਪ ਇਹ ਲੈ ਗਿਆ ਕਿ ਪੰਜਾਬ ਦਾ ਸੰਘਰਸ਼ ਜੋ ਦਿੱਲੀ ਨਾਲ ਜੋ ਪਹਿਲਾਂ ਤੋਂ ਚੱਲਿਆ ਆ ਰਿਹਾ, ਜਿਹ 'ਚ ਮਤਲਬ ਅਸੀਂ ਆਪਦੇ ਹੱਕਾਂ ਦੀ ਗੱਲ ਬਾਰ-ਬਾਰ ਬਾਰ-ਬਾਰ ਕਰਦੇ ਹਾਂ ਕਿ ਵਾਹਗਾ ਬਾਰਡਰ ਖੁੱਲ੍ਹੇ, ਸਾਡਾ ਵਪਾਰ ਸਿੱਧਾ ਯੂਰਪ ਤੱਕ ਇੱਧਰੋਂ ਹੋਵੇ, ਸਾਡੇ ਪਾਣੀਆਂ ਦਾ ਮਸਲਾ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਸਾਡਾ ਉਹਨਾਂ 'ਤੇ ਹੱਕ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਜਿੱਦਣ ਦਾ ਪੰਜਾਬ ਬਣਿਆ ਉੱਦਣ ਦਾ ਅਸੀਂ ਬਾਰ-ਬਾਰ ਕਰ ਰਹੇ ਹਾਂ ਕਿ ਸਾਡਾ ਕੁਛ ਹਿੱਸਾ ਸਾਡੇ ਤੋਂ ਬਾਹਰ ਰਹਿ ਗਿਆ। ਉਹ ਤੋਂ ਬਿਨਾਂ ਐਸ ਜੀ ਪੀ ਸੀ ਚੋਣਾਂ ਦਾ ਮਸਲਾ ਸਾਡਾ ਅੜਿਆ ਰਿਹਾ ਹਮੇਸ਼ਾ, ਬੀ ਬੀ ਐਮ ਬੀ ਦਾ ਮਸਲਾ ਸਾਡਾ ਅੜਿਆ ਰਿਹਾ। ਸਾਡੇ ਜਿਹੜੇ ਅਦਾਰੇ ਮਤਲਬ ਪੀ ਏ ਯੂ ਸਾਨੂੰ ਮਿਲ ਗਈ ਸੀ, pu ਦਾ ਹਾਲੇ ਤੱਕ ਅਟਕਿਆ ਹੋਇਆ ਕਿ ਇਹ ਜੋ ਸਾਨੂੰ ਇਹ 'ਚ ਮਿਲਣਾ ਚਾਹੀਦਾ ਸੀ। ਇਹ ਤਾਂ ਇੱਕ ਬਹੁਤ ਨਿਗੂਣੀ ਲੜਾਈ ਆ ਉਸ ਸੰਦਰਭ ਵਿੱਚ ਕਿ ਇਸ ਅਦਾਰੇ 'ਤੇ ਸਾਡਾ ਜੋ ਹੱਕ ਆ ਉਹ ਹਲੇ ਵੀ ਮਤਲਬ ਸਾਨੂੰ ਨਹੀਂ ਮਿਲਿਆ। ਇਹ 'ਚ ਮਤਲਬ ਸੈਨੇਟ ਇੱਕ ਬਹੁਤ ਛੋਟਾ ਹਿੱਸਾ ਸਾਡੀ ਨੁਮਾਇੰਦਗੀ ਦਾ ਇੱਥੇ। ਪਰ
ਤੁਸੀਂ ਬਾਈ ਜੀ ਇਹ ਗੱਲ ਕਹਿਣੇ ਹੋ ਕਿ ਇਹ ਤਾਂ ਹਜੇ ਆਗਾਜ਼ ਸੀਗਾ ਇੱਕ ਤਰ੍ਹਾਂ ਪ੍ਰੋਟੈਸਟ ਦਾ, ਉਹਦੇ ਵਿੱਚੋਂ ਹਜੇ ਕੁਛ ਹੀ ਤੁਹਾਨੂੰ ਮਿਲਿਆ, ਬਾਕੀ ਚੀਜ਼ਾਂ ਰਹਿੰਦੀਆਂ ਤੇ ਉਹ ਤੁਸੀਂ ਉਹਦੇ ਲੈਣ ਦੇ ਲਈ ਜਦੋਜਹਿਦ ਕਰਦੇ ਰਹੋਗੇ।
ਬਿਲਕੁਲ ਬਿਲਕੁਲ ਹਾਂ ਦੇਖੋ, ਸੱਚੀ ਗੱਲ ਤਾਂ ਇਹੀ ਹੈ ਜੀ, ਆਪਾਂ ਐਵੇਂ ਇਸ ਨੂੰ ਪੂਰੀ ਜਿੱਤ ਐਲਾਨ ਦੀ। ਦੇਖੋ, ਇੱਕ ਸੀਗਾ ਕਿ ਸੈਨੇਟ ਚੋਣਾਂ ਤੋਂ ਧਰਨਾ ਸ਼ੁਰੂ ਹੋਇਆ, ਉਹਦੇ 'ਚ ਮੋਰਚਾ ਬਣਿਆ। ਮੋਰਚੇ ਦੀ ਮੰਗ ਜਿਸ ਦਿਨ ਬਣਿਆ ਸੀਗਾ ਉਸ ਦਿਨ ਇਹ ਸੀਗਾ ਕਿ ਇਹ ਸੈਨੇਟ ਜਿਹੜੀ ਇਕਾਨਵੇਂ ਮੈਂਬਰੀ ਸੈਨੇਟ ਉਹਦੀਆਂ ਚੋਣਾਂ ਵਾਸਤੇ ਲੜੀ ਜਾਊਗੀ ਅਤੇ ਉਹ 'ਚ ਸਾਰਿਆਂ ਨੇ ਆਪੋ ਆਪਦੀ ਗੱਲ ਰੱਖਣੀ ਆ। ਉਹ 'ਚ ਗੱਲ ਵੀ ਜਿਹੜੀ ਬਾਰ-ਬਾਰ ਰੱਖੀ ਗਈ ਜੀ ਅਤੇ ਸਿਆਸੀ ਧਿਰਾਂ ਨੇ ਵੀ ਸਹਿਮਤੀ ਦਿੱਤੀ ਕਿ ਹਾਂ, ਪੰਜਾਬ ਦੇ ਵਧੇਰੇ ਹਿੱਤਾਂ ਦੀ ਗੱਲ ਆ ਇਹ, ਜੋ ਪੰਜਾਬ ਦਾ ਦਿੱਲੀ ਨਾਲ ਰਿਸ਼ਤਾ ਕੀ ਆ, ਉਹ ਰਿਸ਼ਤਾ ਮੁੜ ਨੈਵੀਗੇਟ ਕਰਨ ਦੀ ਗੱਲ ਆ ਕਿ ਅਸੀਂ ਕੀ ਚਾਹੁੰਦੇ ਹਾਂ, ਪੰਜਾਬ ਦਾ ਦਿੱਲੀ ਨਾਲ ਰਿਸ਼ਤਾ ਕੀ ਹੋਵੇ। ਜੇ ਦਿੱਲੀ ਸਾਨੂੰ ਬਰਾਬਰ ਦੇ ਧਿਰ ਬਤੌਰ ਮਾਨਤਾ ਨਹੀਂ ਦਿੰਦੀ ਤਾਂ ਸਾਡਾ ਰਿਸ਼ਤਾ ਇੱਥੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਦੂਜੇ ਦਰਜੇ ਦੇ ਨਾਗਰਿਕਾਂ ਨਾਲ ਜੋ ਬਣਿਆ ਹੋਇਆ ਉਹੀ ਰਹੂਗਾ। ਅਤੇ ਲੜਾਈ ਤਾਂ ਅਸਲ 'ਚ ਉਹਦੀ ਉਹ ਹੈ ਜੀ। ਹੁਣ ਉਹ ਲੜਾਈ 'ਚ ਇਹਨੇ ਇੱਕ ਮਤਲਬ ਮੁੱਢ ਬੰਨ੍ਹਿਆ, ਇਸ ਮੁੱਢ 'ਚ ਇੱਕ ਸਾਨੂੰ ਜਿੱਤ ਪ੍ਰਾਪਤ ਹੋਈ ਆ ਕਿ ਜੋ ਅਸੀਂ ਮੰਗ ਲੈ ਕੇ ਬੈਠੇ ਸੀ ਉਹ ਮੰਗ ਪੂਰੀ ਹੋਈ ਆ। ਉਹ ਤੋਂ ਗਾਹਾਂ ਅਸੀਂ ਅੱਗੇ ਦੇਖਣਾ ਕਿ ਜਿਵੇਂ ਸਾਰੀਆਂ ਸਿਆਸੀ ਧਿਰਾਂ, ਅਕਾਲੀ ਦਲ ਤੋਂ ਲੈ ਕੇ ਅਕਾਲੀ ਦਲ ਪੁਨਰ ਸੁਰਜੀਤ ਤੋਂ ਲੈ ਕੇ ਅਕਾਲੀ ਦਲ ਵਾਰਸ ਪੰਜਾਬ ਦੇ ਤੋਂ ਲੈ ਕੇ ਕਾਂਗਰਸ ਤੋਂ ਲੈ ਕੇ ਮਤਲਬ ਜਿੰਨੀਆਂ ਵੀ ਹੋਰ ਆਪਾਂ ਕਹਿੰਦੇ ਆਮ ਆਦਮੀ ਪਾਰਟੀ, ਸਾਰਿਆਂ ਦੇ ਆਗੂ ਆਏ, ਸਾਰਿਆਂ ਨੇ ਬਾਰ-ਬਾਰ ਕਿਹਾ ਕਿ ਉਹ ਇਹਨਾਂ ਮੰਗਾਂ ਨਾਲ ਸਹਿਮਤੀ ਰੱਖਦੇ ਨੇ। ਜਿਹੜੀਆਂ ਫੈਡਰਲ ਰਾਈਟਸ ਦੀ ਗੱਲ ਮਤਲਬ ਸਾਰੇ ਕਰਦੇ ਨੇ ਕਿ ਫਾਈਨੈਂਸ਼ੀਅਲੀ ਜੋ ਪੰਜਾਬ ਦੀ ਖੁਦਮੁਖਤਿਆਰੀ ਦਾ ਮਸਲਾ, ਪੋਲੀਟੀਕਲੀ ਜੋ ਖੁਦਮੁਖਤਿਆਰੀ ਦਾ ਮਸਲਾ, ਅਸੀਂ ਸਾਰੇ ਸਹਿਮਤ ਹਾਂ। ਹੁਣ ਗੱਲ ਇਹ ਵੀ ਜੇ ਸਾਰੇ ਸਹਿਮਤ ਨੇ ਫਿਰ ਲੜੂ ਕੌਣ?
ਮਤਲਬ ਸਿਆਸੀ ਧਿਰਾਂ ਕੀ ਇਹ ਲੜਾਈ ਲੜਨ ਨੂੰ ਤਿਆਰ ਨੇ? ਸੁਖਬੀਰ ਬਾਦਲ ਨੇ ਤਾਂ ਗੱਲ ਵੀ ਕਰੀ ਕਿ ਅਸੀਂ ਮੋਰਚੇ ਲਾਉਣ ਦੀ ਸਿਆਸਤ 'ਤੇ ਦੁਬਾਰੇ ਜਾਵਾਂਗੇ। ਤਾਂ ਸਾਡੀ ਉਮੀਦ ਤਾਂ ਇਹੀ ਹੈ ਜੀ ਕਿ ਅਗਲੇ ਸਾਲ ਚੋਣਾਂ ਵੀ ਆ ਰਹੀਆਂ ਨੇ, ਪੰਜਾਬੀਆਂ ਨੂੰ ਇਹ ਲਾਈਨਾਂ ਖਿੱਚ ਲੈਣੀਆਂ ਚਾਹੀਦੀਆਂ ਨੇ ਕਿ ਪੰਜਾਬ 'ਤੇ ਜੋ ਕੋਈ ਰਾਜ ਕਰਨ ਦਾ ਸੁਪਨਾ ਦੇਖਦਾ ਤਾਂ ਉਹਨੂੰ ਪੰਜਾਬ ਵਾਸਤੇ ਸੈਕਰੀਫਾਈਸ ਕਰਨ ਲਈ ਵੀ ਮੂਹਰੇ ਹੋਣਾ ਪਊਗਾ, ਅਤੇ ਉਹ ਸੈਕਰੀਫਾਈਸ ਤੋਂ ਬਿਨਾਂ ਕੋਈ ਵਹਿਮ ਨਾ ਰੱਖੇ, ਨਹੀਂ ਤਾਂ ਇਹੋ ਜਿਹੇ ਹਮਲੇ ਸਾਡੇ 'ਤੇ ਇੱਕ ਨਹੀਂ ਹੋਣਾ। ਇਸੇ ਚੱਲਦੇ ਸੰਘਰਸ਼ ਦੌਰਾਨ ਅਸੀਂ ਦੇਖਿਆ ਕਿ ਇੱਕ ਸੌ ਇਕੱਤੀਵੀਂ ਸੋਧ ਵਾਲੀ ਗੱਲ ਜਿਹੜੀ ਸੰਵਿਧਾਨਕ ਸੋਧ ਵਾਲੀ ਆਈ, ਉਹ ਇੱਕ ਨਹੀਂ ਹੈਗੀ। ਉਹ ਤੋਂ ਬਿਨਾਂ ਹਲੇ ਐਸ ਜੀ ਪੀ ਸੀ ਚੋਣਾਂ ਦਾ ਮਸਲਾ ਉੱਥੇ ਹੀ ਅਟਕਿਆ ਹੋਇਆ, ਜਾਂ ਪਾਣੀ ਦਾ ਮਸਲਾ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਹ ਕਿੱਥੇ ਜਾ ਕੇ ਹੱਲ ਹੋਊਗਾ, ਸਾਨੂੰ ਦਿਖ ਨਹੀਂ ਰਿਹਾ, ਜਾਂ ਉਹ 'ਚ ਸਾਨੂੰ ਘੱਟੋ ਘੱਟ ਧਿਰ ਵੀ ਉਸ ਤੌਰ 'ਤੇ ਸਾਨੂੰ ਘਟਾਇਆ ਜਾ ਰਿਹਾ ਬੀ ਬੀ ਐਮ ਬੀ 'ਚ। ਤਾਂ ਸਾਡੇ 'ਤੇ ਹਮਲੇ ਤਾਂ ਲਗਾਤਾਰ ਜਾਰੀ ਨੇ। ਜਦ ਤੱਕ ਭਾਰਤੀ ਸੱਤਾ ਤੰਤਰ ਦੀ ਬਿਰਤੀ ਇਹ ਹੈ, ਜਦ ਤੱਕ ਅਸੀਂ ਉਸ ਮਤਲਬ ਢਾਂਚੇ ਨਾਲ, ਭਾਰਤੀ ਹਕੂਮਤ ਦੇ ਢਾਂਚੇ ਨਾਲ ਆਪਦਾ ਰਿਸ਼ਤਾ ਨਹੀਂ ਮੁੜ ਪਰਿਭਾਸ਼ਿਤ ਕਰ ਲੈਂਦੇ, ਉਦੋਂ ਤੱਕ ਲੜਾਈ ਵੱਧਦੀ ਜਾਣੀ ਹੈ, ਘਟਣ ਦੇ ਤਾਂ ਕੋਈ ਅਸਰ ਨਹੀਂ।
ਅੱਛਾ ਰਮਨ, ਮੈਂ ਇਹ ਪੁੱਛਦਾ ਸੀਗਾ ਕਿ ਤੁਹਾਨੂੰ ਲੱਗਦਾ ਕਿ ਆਹ ਮੁੱਦੇ ਜਿਹੜੇ ਤੁਸੀਂ ਪੰਜਾਬ ਦੇ ਮੁੱਦੇ ਦੱਸੇ ਆ, ਜਿਹੜੇ ਹਲੇ ਪੈਂਡਿੰਗ ਪਏ ਆ, ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਦੀ ਪੋਲੀਟਿਕਸ ਹੈ ਇਹਦੇ ਵਿੱਚ ਵੀ ਰਿਫਾਰਮੇਸ਼ਨ ਦੀ ਲੋੜ ਹੈ, ਪੋਲੀਟਿਕਸ ਨੂੰ ਵੀ ਪਾਲਿਸ਼ ਕਰਨ ਦੀ ਲੋੜ ਹੈ? ਤੁਹਾਨੂੰ ਲੱਗਦਾ ਕਿ ਜਿਹੜੇ ਨੇਤਾ ਅੱਜ, ਚਾਹੇ ਅੱਜ ਉਹ ਸੱਤਾ ਧਿਰ ਦੇ ਵਿੱਚ ਆ, ਚਾਹੇ ਵਿਰੋਧੀ ਧਿਰ ਦੇ ਵਿੱਚ ਆ, ਚਾਹੇ ਵਿਰੋਧੀ ਧਿਰ ਦੇ ਵਿੱਚ ਨਹੀਂ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਆਪਦੀਆਂ ਨੀਤੀਆਂ ਦੇ ਵਿੱਚ ਜਿਵੇਂ ਜਿਹੜੀ ਉਹਨਾਂ ਦੀ ਪੋਲੀਟਿਕਸ ਆਫ ਪਾਲਿਸੀ ਨਹੀਂ ਹੈਗੀ, ਪੋਲੀਟਿਕਸ ਆਫ ਪ੍ਰੋਫਿਟ ਤੇ ਚੱਲਦੀ ਆ, ਤੁਹਾਨੂੰ ਲੱਗਦਾ ਉਹਦੇ ਵਿੱਚ ਬਦਲਾਅ ਹੋਣਾ ਚਾਹੀਦਾ?
ਦੇਖੋ, ਪੂਰੇ ਬਦਲਾਅ ਦੀ ਲੋੜ ਆ ਜੀ। ਮਤਲਬ ਖਾਲਿਸਤਾਨ ਲਹਿਰ ਤੋਂ ਬਾਅਦ ਚੋਂ ਜਿਸ ਕਿਸਮ ਦਾ ਇੱਕ ਵਾਰੀ ਆਲਮ ਬਣਿਆ ਪੰਜਾਬੀਆਂ 'ਚ, ਆਪਾਂ ਕਹੀਏ ਵੀ ਇੱਕ ਮਾਹੌਲ ਇਹ ਬਣਿਆ ਜਿੱਥੇ ਚੀਜ਼ਾਂ ਨਹੀਂ ਦਿਖ ਰਹੀਆਂ ਸੀ ਕਿ ਕਿਵੇਂ ਅੱਗੇ ਵਧਣਗੀਆਂ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜੀ ਸਾਰੀ ਸਿਆਸਤ ਆ ਮਤਲਬ ਪੰਜਾਬ ਦੀ, ਉਹਨੇ ਇਹ ਰੂਪ ਤਾਂ ਧਾਰ ਲਿਆ ਕਿ ਉਹ ਦਿੱਲੀ ਦੇ ਥੱਲੇ ਲੱਗ ਕੇ, ਜਿਹਨੂੰ ਆਪਾਂ ਸਿਆਸਤ ਕਹਿੰਦੇ ਹੁੰਦੇ, ਜਿਹੜੀ ਮਰਜ਼ੀ ਧਿਰ ਹੋਵੇ, ਹਰੇਕ ਨੇ ਦਿੱਲੀ ਦੇ ਥੱਲੇ ਲੱਗ ਕੇ ਸਿਆਸਤ ਕਰੀ ਆ, ਮਤਲਬ ਅੱਖਾਂ 'ਚ ਅੱਖਾਂ ਪਾ ਕੇ ਸਿਆਸਤ ਕਿਸੇ ਨੇ ਨਹੀਂ ਕਰੀ। ਉਹ 'ਚ ਪਾਲਿਸੀ ਪੂਲਿਸੀ ਤਾਂ ਫਿਰ ਉਹ ਆ ਕਿ ਜੋ ਦਿੱਲੀ ਦੇਊਗੀ, ਤੁਸੀਂ ਉਹਨੂੰ ਲਾਗੂ ਕਿਵੇਂ ਜੇ ਕਰਾਉਣਾ, ਉਹ 'ਚ ਕੌਣ ਕਿੰਨਾ ਕੁੱਟ ਕੇ ਕਰਾ ਲੂਗਾ, ਕੌਣ ਕਿੰਨਾ ਕੰਸੈਂਸਸ ਨਾਲ ਕਰਾ ਲੂਗਾ, ਇਹ ਫਰਕ ਆ। ਮਤਲਬ ਜਿੱਦੇ ਪ੍ਰਕਾਸ਼ ਬਾਦਲ ਨੇ ਇਹ ਮੰਨ ਲਿਆ ਸੀਗਾ ਕਿ ਅਕਾਲੀ ਦਲ ਹੁਣ ਮਤਲਬ ਇਹ ਲੜਾਈਆਂ ਨਹੀਂ ਲੜੂਗਾ, ਉਹਦਾ ਰੂਪ ਅਸੀਂ ਅੱਜ ਦੇਖ ਰਹੇ ਹਾਂ ਕਿ ਅਕਾਲੀ ਦਲ ਦੀ ਕੀ ਦੁਰਗਤੀ ਹੋਈ ਆ। ਉਹ ਤੋਂ ਬਿਨਾਂ ਕਾਂਗਰਸ ਦਾ ਤਾਂ ਮੁੱਢ ਕਦੀਮੀ ਰਿਹਾ ਕਿ ਦਿੱਲੀ ਤੋਂ ਉਹ ਚੋਂ ਬਾਹਰ ਕਦੇ ਹੋ ਕੇ ਚੱਲੀ ਨਹੀਂ ਹੈਗੀ। ਤਾਂ ਬੇਸਿਕਲੀ ਜਿਹੜੀ ਤੁਸੀਂ ਪਾਲਿਸੀ ਦੀ ਗੱਲ ਕਰ ਰਹੇ ਹੋ, ਪਾਲਿਸੀ ਦੇ ਲੈਵਲ 'ਤੇ ਵੀ ਪੰਜਾਬ ਦੀ ਪਾਲਿਸੀ ਪਾਲਿਸੀ ਇੱਕ ਸੈਂਟਰ ਦੀ ਵੀ ਆ, ਮਤਲਬ ਪਾਲਿਸੀ ਵੀ ਸਾਨੂੰ ਆਪਦੀ ਚਾਹੀਦੀ ਆ ਕਿ ਪੰਜਾਬ ਦੇ ਹਿੱਤ ਕਿਵੇਂ, ਕਿਉਂਕਿ ਸੈਂਟਰ 'ਤੇ ਸਾਡੇ ਹਿੱਤ ਬਹੁਤ ਟਕਰਾਵੇਂ ਨੇ। ਸਾਡੇ ਵਾਸਤੇ ਵਾਹਗਾ ਖੁੱਲ੍ਹਣਾ, ਪਾਕਿਸਤਾਨ ਰਾਹੀਂ ਟਰੇਡ, ਸਾਡਾ ਇੱਕ ਅੱਛਾ ਪਾਕਿਸਤਾਨ ਨਾਲ ਸਾਡਾ ਹਿਸਟੋਰਿਕ ਨਾਤਾ ਬਾਬੇ ਨਾਨਕ ਤੋਂ ਸ਼ੁਰੂ ਹੋ ਕੇ ਆ, ਉਹਨਾਂ ਵਾਸਤੇ ਪਾਕਿਸਤਾਨ ਦੁਸ਼ਮਣ ਮੁਲਕ ਆ ਉਹ ਗਜ। ਅੱਛਾ ਦੂਜਾ ਇਹਦੇ ਨਾਲ ਅਸੀਂ ਗੁਜਰਾਤ 'ਤੇ ਜਾਂ ਜਿਹੜੀ ਮਾਰਵਾੜੀ ਪਾਰਸੀ ਲੌਬੀ ਆ ਉਹਦੇ 'ਤੇ ਡਿਪੈਂਡੈਂਟ ਵੀ ਰਹਿੰਦੇ ਆ। ਤਾਂ ਪਾਲਿਸੀ ਦਾ ਪੂਰੀ ਟਰਾਂਸਫਰਮੇਸ਼ਨ ਹੋਊਗੀ ਅਤੇ ਉਹਦੇ 'ਚ ਗੱਲ ਸਿਰਫ ਇੰਡੀਵਿਜੂਅਲ ਟਰਾਂਸਫਰਮੇਸ਼ਨ ਦੀ ਨਹੀਂ ਹੈਗੀ ਕਿ ਬੰਦੇ ਬਦਲ ਦਾਂਗੇ, ਜਿਵੇਂ ਆਪਾਂ ਆਮ ਆਦਮੀ ਪਾਰਟੀ ਵਾਲੇ ਕੇਸ 'ਚ ਦੇਖਿਆ ਕਿ ਬੰਦੇ ਬਦਲ ਵੀ ਗਏ, ਫਿਰ ਵੀ ਨੀਤੀ ਉਹੀ ਚੱਲੀ ਆ। ਇੱਕ ਸਟਰਕਚਰਲ ਸ਼ਿਫਟ ਦੀ ਲੋੜ ਆ ਜਿਹਦੇ 'ਚ ਕੁਛ ਇਹੋ ਜਿਹਾ ਸਾਂਝਾ ਪੰਜਾਬ ਦਾ ਪ੍ਰੋਗਰਾਮ ਹੋਵੇ ਜਿਹਦੇ ਇਹਨਾਂ ਨੂੰ ਸਾਰਿਆਂ ਨੂੰ ਹਲਫ ਲੈਣਾ ਪਵੇ ਕਿ ਜਦੋਂ ਹੀ ਤੁਸੀਂ ਪੰਜਾਬ ਦੀ ਸਿਆਸਤ 'ਚ ਆਉਂਦੇ ਹੋ, ਤੁਸੀਂ ਆਹ ਮੁੱਦਿਆਂ 'ਤੇ ਇੱਕ ਸਹਿਮਤੀ ਰੱਖਦੇ ਹੋ, ਚਾਹੇ ਕੋਈ ਖੱਬੇ ਪੱਖੀ ਹੈ, ਚਾਹੇ ਕੋਈ ਪੰਥਕ ਧਿਰ ਆ, ਜਿਹੜਾ ਮਰਜ਼ੀ ਜੋ ਮਰਜ਼ੀ ਕਲੇਮ ਕਰਦਾ। ਪੰਜਾਬ ਦਾ ਇੱਕ ਆਪਦਾ ਪ੍ਰੋਗਰਾਮ ਹੋਣਾ ਚਾਹੀਦਾ ਜਿਹ 'ਚ ਸਾਫ਼ ਸਿੱਧੀ ਗੱਲ ਇੰਨੀ ਹੋਊਗੀ ਕਿ ਜੇ ਤੁਸੀਂ ਇਹਦੇ 'ਤੇ ਨਹੀਂ ਖੜ੍ਹਦੇ ਤਾਂ ਤੁਹਾਨੂੰ ਇੱਥੋਂ ਪੰਜਾਬ 'ਚੋਂ ਕੱਢ ਦੇਣ ਤੋਂ ਬਿਨਾਂ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ, ਚਾਹੇ ਫਿਰ ਕਿਸੇ ਨੇ ਸਿਰ 'ਤੇ ਪੱਗ ਬੰਨ੍ਹੀ ਆ, ਚਾਹੇ ਉਹ ਮੋਨਾ, ਜਿਹੋ ਜਿਹਾ ਵੀ ਆ। ਕੁਛ ਚੀਜ਼ਾਂ 'ਤੇ ਮਤਲਬ ਪੰਜਾਬ ਨੂੰ ਦਖਲ ਅੰਦਾਜ਼ੀ ਆਪਦੀ ਨਿਰਧਾਰਤ ਕਰ ਲੈਣੀ ਚਾਹੀਦੀ ਆ। ਜਿਹੜੀ ਤੁਸੀਂ ਕਿ ਪਾਲਿਸੀ ਉਸ ਲਾਈਨ 'ਚ ਜਦੋਂ ਤੱਕ ਨਹੀਂ ਬਣਦੀ, ਉਦੋਂ ਤੱਕ ਦਿੱਕਤ ਤਾਂ ਸਾਡੇ ਮੂਹਰੇ ਖੜ੍ਹੀ ਹੋਈ ਜੀ।
ਅੱਛਾ, ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹ ਇਹ ਸੋਚਦੀ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਜਦੋਂ ਪੰਜਾਬ ਪੰਜਾਬੀ ਹੱਕਾਂ ਦੀ ਗੱਲ ਕਰਦੇ ਆ, ਸੈਂਟਰ ਤੋਂ ਮੰਗਦੇ ਆ, ਤਾਂ ਸੈਂਟਰ ਉੱਤੇ ਧੱਬਾ ਲਾਉਂਦੇ ਕਿ ਖਾਲਿਸਤਾਨ ਦੀ ਮੰਗ ਕਰਦੇ ਆ, ਇਹ ਖਾਲਿਸਤਾਨ ਦੀ ਫੋਰਸ ਹੈ, ਇਹਦੇ ਵਿੱਚ ਨੌਜਵਾਨ ਪੀੜ੍ਹੀ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ, ਇਹ ਸਟੇਟ ਦਾ ਮਾਹੌਲ ਖਰਾਬ ਕਰ ਰਹੀ ਹੈ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਹੱਕਾਂ ਨੂੰ ਮੰਗਣਾ ਖਾਲਿਸਤਾਨ ਦਾ ਠੱਪਾ ਕਿਉਂ ਲੱਗਦਾ?
ਦੇਖੋ, ਇੱਕ ਨਾ ਗੱਲ ਕਿਤੇ ਨਾ ਕਿਤੇ ਇਹ ਹੈ ਕਿ ਜਿਹੜੀ ਪਿਛਲੀ ਸਾਡੀ ਵੱਡੀ ਲੜਾਈ ਰਹੀ ਖਾਲਿਸਤਾਨ ਲਹਿਰ ਦੇ ਰੂਪ 'ਚ, ਕਿਉਂਕਿ ਉਹ 'ਚ ਸ- ਮਤਲਬ ਉਹਦਾ ਉਹ 'ਚ ਇੱਕ ਨਾਅਰਾ ਬਣਿਆ ਖਾਲਿਸਤਾਨ ਦਾ, ਤਾਂ ਮਤਲਬ ਸਟੇਟ ਦਾ ਤਾਂ ਕੰਮ ਹੁੰਦਾ ਕਿ ਅੱਛਾ ਸਟੇਟ ਅਸਲ 'ਚ ਉਹ ਚੀਜ਼ ਨੂੰ ਮਤਲਬ ਬਦਨਾਮੀ ਨਾਲ ਪੇਸ਼ ਕਰਦੀ। ਸਾਡੇ ਤਾਂ ਮਤਲਬ ਪੰਜਾਬ 'ਚ ਤਾਂ ਕੋਈ ਉਹਨੂੰ ਬਦਨਾਮੀ ਨਾਲ ਵੀ ਨਹੀਂ ਦੇਖਦਾ, ਸਾਡੇ ਤਾਂ ਮਾਣ ਵਾਲੀਆਂ ਗੱਲਾਂ 'ਚ ਆਉਂਦੀ ਆ। ਇੱਕ ਮਤਲਬ ਸਾਡੇ ਹਿਸਟੋਰੀਕਲ ਮੂਵਮੈਂਟ ਆ, ਅਸੀਂ ਉਹਨੂੰ ਐਂ ਕਹਿ ਦਈਏ ਵੀ ਇਹਦੇ 'ਤੇ ਅਸੀਂ ਮਤਲਬ ਸੈਂਟਰ ਨੂੰ ਕਾਲਾ ਦੌਰ ਕਹਿੰਦਾ, ਜਿਹੜੇ ਦੋ ਦੌਰ 'ਚ ਲੋਕ ਸ਼ਹੀਦੀਆਂ ਦੇ ਰਹੇ ਹੋਣ, ਸੜਕਾਂ 'ਤੇ ਲੜ ਰਹੇ ਹੋਣ, ਉਹ ਕਾਲਾ ਦੌਰ ਥੋੜ੍ਹੀ ਹੁੰਦਾ। ਸਾਡੇ ਵਾਸਤੇ ਤਾਂ ਮਾਣ ਮੱਤਾ ਦੌਰ ਆ ਕਿ ਜਦੋਂ ਸਾਡੇ ਲੋਕ ਸੜਕਾਂ 'ਤੇ ਲੜ ਰਹੇ ਸੀ। ਕਾਲਾ ਦੌਰ ਤਾਂ ਇਹ ਹੁੰਦਾ ਜਦੋਂ ਲੋਕ ਇਹ ਛੱਡ ਕੇ, ਧਰਤੀ ਛੱਡ ਕੇ ਭੱਜਣ ਲੱਗ ਜਾਣ ਕਿ ਇੱਥੇ ਤਾਂ ਕੁਛ ਨਹੀਂ ਬਚਿਆ। ਕਾਲਾ ਦੌਰ ਤਾਂ ਇਹ ਆ ਜਦੋਂ ਲੜਾਈਆਂ ਲੜਨ ਵਾਲੇ ਬੰਦੇ ਜਿੰਨੀਆਂ ਵੀ ਧਿਰਾਂ ਨੇ ਸਾਰੀਆਂ ਲੜਾਈ ਦੀ ਗੱਲ ਹੀ ਛੱਡ ਗਈਆਂ ਨੇ। ਸੈਂਟਰ ਦਾ ਤਾਂ ਕੰਮ ਆ ਜੀ, ਦੇਖੋ ਜਿਹੜਾ ਵੀ ਇਹਦੇ ਉਲਟ ਲੜੂਗਾ, ਪੰਜਾਬੀ ਜਦੋਂ ਇਹਦੇ ਉਲਟ ਲੜਦੇ ਨੇ ਉਹ ਖਾਲਿਸਤਾਨੀ ਹੋ ਜਾਂਦੇ ਨੇ। ਉਹ 'ਚ ਵੀ ਇੰਨਾ ਕੁ ਨਹੀਂ ਹੈਗਾ। ਜਿਹੜੇ ਸਿੱਖ ਸੈਂਟਰ ਦੀ ਪਰਿਭਾਸ਼ਾ ਮੁਤਾਬਕ ਸਿੱਖ ਨੇ, ਉਹਨਾਂ ਨੂੰ ਅਸਿਮੀਲੇਟ ਕਰਨਾ, ਉਹਨਾਂ ਨੂੰ ਵਿੱਚੋਂ ਫਿਰ ਉਹਨਾਂ ਨੂੰ ਉਹ ਕਿਹੜਾ ਵੀਰ ਬਾਲ ਦਿਵਸ ਮਨਾਉਣਾ ਜਾਂ ਹੋਰ, ਉਹਨਾਂ ਵਾਸਤੇ ਉਹਨਾਂ ਨੇ ਉਹੋ ਜਿਹੀ ਪਾਲਿਸੀ ਆ। ਜਿਹੜਾ ਸਿੱਖ ਇਹ ਕਹੂਗਾ ਕਿ ਅਸੀਂ ਸੈਂਟਰ ਨਾਲ ਜਿਹੜਾ ਨਿਰਣਾ ਕਰਕੇ ਲੜਨਾ, ਉਹ ਫਿਰ ਡਿਬਰੂਗੜ੍ਹ, ਜੋਧਪੁਰ ਜਾਂ ਮਤਲਬ ਤਿਹਾੜ ਉਹਨਾਂ ਵਾਸਤੇ ਨੇ।
ਜਿਹੜੀ ਤੁਸੀਂ ਅਸਿਮੀਲੇਸ਼ਨ ਦੀ ਗੱਲ ਕਰੀ ਹੈ ਰਮਨ, ਅਸਿਮੀਲੇਸ਼ਨ ਹੋਣ ਦੇ ਵਿੱਚ ਫਿਰ ਪੰਜਾਬੀਆਂ ਦੀ ਆਪਦੀ ਵੀ ਕਿਤੇ ਨਾ ਕਿਤੇ ਇੰਟੈਲੈਕਚੁਅਲ ਕਮੀ ਦੀ ਗੱਲ ਕਰ ਲਈ।
ਹੈਗੀ ਹੈ ਜੀ। ਦੇਖੋ, ਇਹ ਤਾਂ ਗੱਲ ਸੱਚ ਆ ਕਿ ਜਿਹੜੀ ਇੱਕ ਗੱਲ ਆ, ਅਸਿਮੀਲੇਸ਼ਨ ਪੋਸੀਬਲ ਹੀ ਉਦੋਂ ਹੁੰਦੀ ਆ ਜਦੋਂ ਵਿਚਾਰਧਾਰਕ ਤੌਰ 'ਤੇ ਅਸੀਂ ਮੰਨ ਲੈਂਦੇ ਹਾਂ ਕਿ ਜੋ ਸਾਡਾ ਦੁਸ਼ਮਣ ਆ ਉਹ ਸਾਡਾ ਇੱਕ ਤਾਂ ਦੁਸ਼ਮਣ ਨਹੀਂ ਹੈਗਾ ਸ਼ਾਇਦ, ਜਾਂ ਉਹ ਸਾਡੇ ਖਾਤਮੇ ਦੀ ਮਤਲਬ ਐਗਜ਼ਿਸਟੈਂਸ਼ੀਅਲ ਕੁਐਸਚਨ ਆ, ਜਿਹੜਾ ਸਾਡੀ ਹੋਂਦ ਦਾ ਸਵਾਲ ਆ। ਜਿਹੜੀ ਧਿਰ ਤੁਹਾਡੀ ਹੋਂਦ ਤੋਂ ਹੀ ਮੁਨਕਰ ਆ, ਮਤਲਬ ਸੰਵਿਧਾਨ 'ਚ ਇੱਕ ਲਾਈਨ ਅੱਡ ਐਡ ਕਰਨੀ ਜਿਹਦੇ ਵਾਸਤੇ ਇਸ਼ੂ ਆ ਕਿ ਬਈ ਹਿੰਦੂਆਂ ਦਾ ਹਿੱਸਾ ਸਿੱਖ ਨਹੀਂ ਹੈਗੇ, ਜਿਹੜੀ ਧਿਰ ਸਾਡੀ ਹੋਂਦ ਤੋਂ ਇਸ ਲੈਵਲ 'ਤੇ ਮੁਨਕਰ ਆ, ਅਸੀਂ ਸੋਚੀਏ ਕਿ ਉਹ ਸਾਡੀ ਅਸਿਮੀਲੇਸ਼ਨ ਨਹੀਂ ਕਰੂ ਤਾਂ ਅਸੀਂ ਮੂਰਖ ਹਾਂ। ਇਹ ਤਾਂ ਜਿਵੇਂ ਬਹੁਤ ਸਾਰੇ ਅੱਜ ਦੀ ਘੜੀ ਸਿੱਖ ਹਲਕਿਆਂ 'ਚ ਵੀ ਹੈਗਾ ਕਿ ਬੀਜੇਪੀ ਨਾਲ ਨੈਗੋਸ਼ੀਏਟ ਕਰੀਏ। ਨੈਗੋਸ਼ੀਏਸ਼ਨ ਜਾਂ ਸਾਡੇ ਰਿਸ਼ਤੇ ਦੀ ਮੁੜ ਪਰਿਭਾਸ਼ਾ ਉਦੋਂ ਹੋਊਗੀ ਜਦੋਂ ਸਾਨੂੰ ਬਰਾਬਰ ਦੀ ਧਿਰ ਮੰਨਿਆ ਜਾਂਦਾ। ਜਦੋਂ ਤੱਕ ਬਰਾਬਰ ਦੀ ਧਿਰ ਨਹੀਂ ਮੰਨਿਆ ਜਾਂਦਾ, ਸਾਡੇ ਨਾਲ ਅਸਿਮੀਲੇਸ਼ਨ ਦਾ ਪ੍ਰੋਜੈਕਟ ਦੇਖੋ ਸੰਘ ਦਾ ਕਲੀਅਰ ਆ। ਮੁਸਲਮਾਨਾਂ ਨੂੰ ਇਸ ਟਾਈਮ 'ਤੇ ਇਹ ਆ ਕਿ ਸਾਰੇ ਹੀ ਮਾਰਨੇ ਨੇ, ਠੀਕ ਆ, ਕਮਿਊਨਿਸਟ ਉਹਨਾਂ ਨੇ ਸਾਰੇ ਹੀ ਮਾਰਨੇ ਨੇ, ਜਾਂ ਜਿਵੇਂ ਮਤਲਬ ਸਿੱਖਾਂ 'ਤੇ ਇਹ ਆ ਕਿ ਜਿਹੜਾ ਸਿੱਖ ਤਾਂ ਮਤਲਬ ਉਹਨਾਂ ਦੀ ਪਰਿਭਾਸ਼ਾ ਸਿੱਖਾਂ ਨੂੰ ਅਸਿਮੀਲੇਟ ਕਰੋ, ਜਿਹੜਾ ਰੈਡੀਕਲ ਸਿੱਖ ਆ ਉਹ ਫਿਰ ਅੰਮ੍ਰਿਤਪਾਲ ਹੋ ਸਕਦਾ, ਉਹਦਾ ਫਿਰ ਡਿਬਰੂਗੜ੍ਹ ਵਾਲਾ ਆਪਾਂ ਜਿਹੜਾ ਮਤਲਬ ਸਾਰਾ ਜਾਣਦੇ ਕਿ ਐਨ ਆਈ ਏ ਆਪ ਵਿੱਚ ਉਤਰਦੀ ਆ, ਸਾਰੇ ਪ੍ਰੋਸੈਸ ਨੂੰ ਲੀਡ ਕਰਦੀ ਆ। ਤਾਂ ਉਹ 'ਚ ਇਹ ਤਾਂ ਹੈਗਾ ਕਿ ਸਿਧਾਂਤਕ ਤੌਰ 'ਤੇ ਪੰਜਾਬੀਆਂ ਦੀ ਜਿਹੜੀ ਇਹ ਕਮਜ਼ੋਰੀ ਬਣੀ ਆ। ਪੋਲੀਟੀਕਲੀ ਸਾਡੇ ਲੋਕ ਬਹੁਤ ਸ਼ਾਨਦਾਰ ਲੋਕ ਨੇ, ਲੜਾਈ ਲਈ ਮਤਲਬ ਅੱਗੇ ਆਉਂਦੇ ਨੇ, ਕੁਰਬਾਨੀ ਵੀ ਕਰਦੇ ਨੇ, ਪਰ ਆਈਡੀਓਲੋਜੀਕਲੀ ਅਸੀਂ ਇਸ ਪੱਖੋਂ ਨਿਘਾਰ ਦਾ ਸ਼ਿਕਾਰ ਹੋਏ ਹਾਂ ਕਿ ਜੋ ਸਾਡੀਆਂ ਇੱਕ ਤਾਂ ਜਿਹੜੀ ਆਪਾਂ ਕਹੀਏ ਪੰਜਾਬ ਦਾ ਇਕਨੋਮਿਕ ਪ੍ਰੋਗਰਾਮ, ਚਾਹੇ ਉਹ ਸਾਡੀ ਖੇਤੀਬਾੜੀ ਨੀਤੀ ਦਾ ਮਸਲਾ, ਸਾਡੀ ਵਪਾਰਕ ਨੀਤੀ ਦਾ ਮਸਲਾ, ਪੰਜਾਬ ਦੀ ਇਕੋਲੋਜੀ ਸਟੇਕ 'ਤੇ ਆ, ਗ੍ਰੀਨ ਰੈਵੋਲੂਸ਼ਨ ਦੇ ਉਹ 'ਚੋਂ ਅਸੀਂ ਖੱਟਿਆ ਕੀ ਆ, ਉਹਦੀ ਕੋਈ ਸਾਡੇ ਕੋਲ ਐਵੋਲੂਸ਼ਨ ਉਸ ਲੈਵਲ 'ਤੇ ਨਹੀਂ ਹੈਗੀ, ਵੈਲੂਏਸ਼ਨ ਕਿ ਬਈ ਅਸੀਂ ਉਹ ਤੋਂ ਪਹੁੰਚਣਾ ਕਿੱਥੇ ਆ ਅਤੇ ਖੱਟਿਆ ਕੀ ਆ। ਇਹ ਦੋ ਚੀਜ਼ਾਂ ਸਾਡੇ ਕੋਲੇ ਨਹੀਂ ਬਣੀਆਂ ਕਿ ਜੋ ਹੋ ਗਿਆ ਉਹ 'ਚੋਂ ਹੁਣ ਸਿੱਖਣਾ ਕੀ ਆ। ਇਹ ਤੋਂ ਬਿਨਾਂ ਸਾਡੀ ਜਿਹੜੀ ਇੱਕ ਸੋਸ਼ਲ ਪਾਲਿਸੀ ਆ, ਜੀ 'ਚ ਅਸੀਂ ਸਾਰੇ ਬਹੁਤ ਜਾਣਦੇ ਕਿ ਅਸੀਂ ਕਮਿਊਨਲ ਹਾਰਮਨੀ 'ਚ ਰਹਿਣ ਵਾਲੇ ਲੋਕ ਹਾਂ। ਸਾਡਾ ਜਿਹੜਾ ਕਲਚਰ ਰਿਹਾ, ਖਾਸ ਤੌਰ 'ਤੇ ਮੈਂ ਜਿਵੇਂ ਮਾਲਵੇ ਤੋਂ ਆਉਂਦਾ ਸੀ, ਇੱਕ ਸਿੰਕਰੇਟਿਕ ਕਲਚਰ ਦੇਖਿਆ ਕਿ ਜਿੱਥੇ ਮਤਲਬ ਕੋਈ ਇਸ ਕਿਸਮ ਦਾ ਪਾੜਾ ਨਹੀਂ ਹੁੰਦਾ ਸੀ। ਪਰ ਬੀਜੇਪੀ ਨੇ ਉੱਥੇ ਤੱਕ ਮਤਲਬ ਜਦੋਂ ਐਤਕੀ ਰਾਮ ਮੰਦਿਰ ਦੀਆਂ ਝੰਡੀਆਂ ਲਾਉਣ ਦੀ ਵਾਰੀ ਆਈ ਤਾਂ ਉੱਥੇ ਤੱਕ ਦਖਲਅੰਦਾਜ਼ੀ ਕਰੀ। ਤਾਂ ਸਾਡਾ ਸੈਂਟਰ ਨਾਲੋਂ ਜਿਹੜਾ ਰਿਸ਼ਤਾ ਉਹ ਘੱਟੋ ਘੱਟ ਜਿਹਨੂੰ ਕਹਿੰਦੇ ਇੱਕ ਸੌ ਅੱਸੀ ਡਿਗਰੀ ਆ ਕਿ ਅਸੀਂ ਉੱਧਰ ਝਾਕਦੇ ਹਾਂ, ਉੱਧਰ ਝਾਕਦੇ ਨੇ। ਕੁਛ ਕਾਮਨ ਗਰਾਊਂਡ ਸਾਡੇ ਕੋਲੇ ਹਾਲੇ ਤੱਕ ਤਾਂ ਨਹੀਂ ਹੈਗਾ। ਜੇ ਸੈਂਟਰ ਸਾਡੇ ਨਾਲ ਇੱਕ ਰਿਸ਼ਤਾ ਇਸ ਲੈਵਲ 'ਤੇ ਦੇਖਦਾ ਤਾਂ ਉਹਨੂੰ ਕਾਮਨ ਗਰਾਊਂਡ ਦੇਖਣਾ ਪੈਣਾ। ਜੇ ਉਹ ਨਹੀਂ ਦੇਖਦਾ ਫਿਰ ਤਾਂ ਲੜਾਈ ਦੇਖੋ, ਜਿਵੇਂ ਪਹਿਲਾਂ ਵੀ ਕਿਹਾ, ਸੈਂਟਰ ਭਾਰਤੀ ਸੱਤਾ ਮੁੱਢ ਕਦੀਮੀ, ਚਾਹੇ ਉਹ ਨਹਿਰੂ ਸੀ। ਨਹਿਰੂ ਸਾਨੂੰ ਇਹ ਕਹਿੰਦਾ ਹੁੰਦਾ ਸੀ ਜੇ ਇੰਡੀਅਨ ਨੇਸ਼ਨ ਬਣਾਉਣਾ ਤਾਂ ਜਿਹੜੀਆਂ ਸਬ ਨੈਸ਼ਨੈਲਿਟੀਆਂ ਕਹਿੰਦਾ ਹੁੰਦਾ ਸੀ ਉਹ ਪੰਜਾਬੀਆਂ ਨੂੰ, ਬੰਗਾਲੀਆਂ ਨੂੰ, ਕਿ ਜਿਹੜੀਆਂ ਸਬ ਨੈਸ਼ਨੈਲਿਟੀਆਂ ਨਾ ਇਹਨਾਂ ਨੂੰ ਵਿਕਸਿਤ ਹੋਣ ਤੋਂ ਰੋਕਣਾ ਪਊਗਾ। ਉਹੀ ਸਾਡੇ ਨਾਲ ਹੋਇਆ, ਵੰਡ ਸਾਡੀ ਹੋਈ, ਬੰਗਾਲ ਦੀ ਹੋਈ, ਕਿਉਂਕਿ ਅਸੀਂ ਜ਼ਿਆਦਾ ਵਿਕਸਿਤ ਨੈਸ਼ਨੈਲਿਟੀਆਂ ਸੀ। ਤਾਂ ਨਹਿਰੂਵੀਅਨ ਆਈਡੀਆ ਜਿਹੜਾ ਸੀਗਾ ਉਹ ਵੀ ਇਹੀ ਸੀਗਾ ਕਿ ਸਾਡੀ ਸਾਡੇ ਖਾਤਮੇ ਦੀ ਲੜਾਈ ਉਹਨਾਂ ਨੇ ਸ਼ੁਰੂ ਕਰੀ। ਉਦੋਂ ਉਹ ਇੰਡੀਅਨ ਦੇ ਨਾਂ 'ਤੇ ਸ਼ੁਰੂ ਕੀਤੀ ਕਿ ਇੰਡੀਅਨ ਸਿਰਜਿਆ ਜਾਣਾ, ਇੰਡੀਅਨ ਕੌਮ ਸਿਰਜਣੀ ਆ, ਠੀਕ ਆ। ਅੱਜ ਜਿਹੜਾ ਨਾਅਰਾ ਹਿੰਦੀ ਹਿੰਦੂ ਹਿੰਦੁਸਤਾਨ ਦਾ, ਉਹ ਨਹਿਰੂਵੀਅਨ ਪੋਲਿਟਿਕਸ ਦੀ ਪੂਰਨ ਕੰਟੀਨਿਊਟੀ ਆ, ਉਹ 'ਚ ਕੋਈ ਬਾਹਲਾ ਫਰਕ ਨਹੀਂ ਹੈਗਾ।
ਅੱਛਾ, ਤੁਹਾਡੀ ਗੱਲ ਨੂੰ ਇੰਟਰਪਟ ਕਰਦਾ ਮੈਂ। ਰਾਹੁਲ ਗਾਂਧੀ ਕਹਿੰਦਾ ਯੂਨੀਅਨ ਆਫ ਸਟੇਟਸ ਕਹੋ, ਕਹਿੰਦਾ ਰਾਸ਼ਟਰਵਾਦ ਦੀ ਤਾਂ ਇੱਥੇ ਗੱਲ ਹੀ ਨਹੀਂ ਹੈਗੀ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਯੂਨੀਅਨ ਆਫ ਸਟੇਟਸ ਕਹਿਣ ਨਾਲ ਨਹੀਂ ਸਰਦਾ ਹੁੰਦਾ। ਯੂਨੀਅਨ ਲਿਸਟ ਚੋਂ ਸਿੱਖਿਆ ਜਿਹੜੀ ਆ ਪਹਿਲਾਂ ਸਟੇਟ ਲਿਸਟ 'ਚ ਹੁੰਦੀ ਸੀ। ਰਾਹੁਲ ਗਾਂਧੀ ਦੀ ਦਾਦੀ ਨੇ ਕੰਕਰੈਂਟ ਲਿਸਟ 'ਚ ਪਾ ਕੇ ਸਿੱਖਿਆ ਨੀਤੀ ਸਾਡੇ 'ਚੋਂ ਖੋਹੀ ਸੀ। ਮਤਲਬ ਉਹ ਤੋਂ ਬਿਨਾਂ ਜਿੰਨਾ ਕੁਛ ਇਹਨਾਂ ਨੇ ਯੂਨੀਅਨ ਕਰਦੇ ਹੋਏ, ਮਤਲਬ ਕਸ਼ਮੀਰ ਨਾਲ ਇਹਨਾਂ ਨੇ ਜੋ ਇੱਕ ਰਿਸ਼ਤਾ ਤੈਅ ਕੀਤਾ ਨਹਿਰੂ ਨੇ ਕਿ ਤਿੰਨ ਸੌ ਸੱਤਰ ਹੋਊਗੀ, ਉਹ ਖਤਮ ਕਿਹਨੇ ਕੀਤਾ? ਕਾਂਗਰਸ ਨੇ ਕੀਤਾ। ਮਤਲਬ ਉਲਟਾ ਬੀਜੇਪੀ ਹੁਣ ਉਹਨੂੰ ਨੰਗੇ ਚਿੱਟੇ ਰੂਪ 'ਚ ਵੀ ਉਹਨੇ ਨਿਬੇੜੇ ਦਿੱਤੀ ਗੱਲ। ਪਾਵਰਾਂ ਮਤਲਬ ਪਹਿਲਾਂ ਖਤਮ ਰਾਹੁਲ ਗਾਂਧੀ ਹੋਰਾਂ ਦੀ ਸਰਕਾਰ ਵੇਲੇ ਹੀ ਹੋ ਗਈਆਂ ਸੀਗੀਆਂ। ਮੇਰੇ ਯਾਦ ਹੈ ਜਦੋਂ ਤਿੰਨ ਸੌ ਸੱਤਰ ਵਾਲੀ ਬਹਿਸ ਹੋ ਰਹੀ ਸੀ ਪਾਰਲੀਮੈਂਟ 'ਚ, ਤਾਂ ਉੱਥੇ ਗੱਲ ਇਹ ਕਹੀ ਗਈ ਕਿ ਇਹਨੂੰ ਖਤਮ ਕਰਨ ਦੀ ਲੋੜ ਕੀ ਸੀ। ਕਾਂਗਰਸ ਵੱਲੋਂ ਪੇਸ਼ਕਾਰੀ ਇਹ ਸੀ ਨਾ ਕਿ ਯਾਰ ਇਹ 'ਚ ਬਚਿਆ ਹੀ ਕੁਛ ਨਹੀਂ ਸੀ। ਤਾਂ ਸੱਚੀ ਗੱਲ ਇਹ, ਉਹ 'ਚ ਬਚਿਆ ਕੁਛ ਨਹੀਂ ਸੀ, ਉਹ ਕਰਿਆ ਸੀ ਕਾਂਗਰਸ ਨੇ ਉਹਨੂੰ ਨੰਗੇ ਚਿੱਟੇ ਰੂਪ। ਕਿਉਂਕਿ ਜਿਹੜਾ ਫਰਕ ਆ ਨਾ ਇੰਡੀਅਨ ਦੀ ਪੋਲਿਟਿਕਸ 'ਚ, ਜਦੋਂ ਕਾਂਗਰਸ ਕਰਦੀ ਸੀ, ਉਹ ਕਰਦੀ ਸੀ ਕਿ ਯਾਰ ਉਹ ਤੁਹਾਨੂੰ ਇੱਕ ਰੈਸ਼ਨਲ ਦਿੰਦੀ ਸੀ ਕਿ ਅਸੀਂ ਤੁਹਾਨੂੰ ਤੁਹਾਨੂੰ ਐਂ ਕਿਉਂ ਹੋਣਾ ਚਾਹੀਦਾ। ਤੇ ਬੀਜੇਪੀ ਆ ਉਹ ਸਿੱਧਾ ਕੁੱਟਦੀ ਆ। ਉਹ ਹਿੰਦੀ ਹਿੰਦੂ ਹਿੰਦੁਸਤਾਨ 'ਚ ਬਸ ਹਿੰਦੂ ਤੇ ਜਿਹੜਾ ਇੰਡੀਅਨ ਦਾ ਫਰਕ ਆ, ਹਿੰਦੂਤਵਾ ਦੀ ਪੋਲਿਟਿਕਸ ਇੰਨਾ ਕੁ ਕਰਦੀ ਆ। ਬਾਕੀ ਇਹ ਵੀ ਆ ਨੰਗੇ ਚਿੱਟੇ ਰੂਪ 'ਚ ਮੁਸਲਮਾਨਾਂ ਨੂੰ ਮਾਰਨਾ, ਉਹ ਉਹਨਾਂ ਨੂੰ ਡਰਾ ਕੇ ਰੱਖਦੇ ਸੀ ਕਿ ਤੁਹਾਨੂੰ ਮਾਰ ਦੇਣਗੇ। ਇੰਨਾ
ਅੱਛਾ ਰਮਨ, ਜਿਹੜੀਆਂ ਇਹ ਗੱਲਾਂ ਹੁੰਦੀਆਂ ਪੰਜਾਬ ਯੂਥ ਪੋਲਿਟਿਕਸ ਦਾ ਵਿਜ਼ਨ ਬਲਰ ਹੈ ਨਾ, ਤਾਂ ਹੀ ਹੁੰਦੀਆਂ।
ਨਹੀਂ, ਬਲਰ ਛੱਡੋ, ਮੈਨੂੰ ਲੱਗਦਾ ਵਿਜ਼ਨ ਨਹੀਂ ਹੈਗਾ, ਬਲਰ ਤੋਂ ਵੀ ਪਿੱਛੇ ਖੜ੍ਹੇ ਆ। ਬਹੁਤ ਛੋਟਾ ਹਿੱਸਾ ਹੀ ਪੰਜਾਬ ਦੀ ਯੂਥ ਪੋਲਿਟਿਕਸ ਜਿਹਨੂੰ ਕਹਿ ਰਹੇ ਹੋ, ਉਹ 'ਚ ਇਹੋ ਜਿਹਾ ਜਿਹਦੇ ਕੋਲੇ ਕੋਈ ਕੰਸਿਸਟੈਂਟ ਥੋਟ ਪ੍ਰੋਸੈਸ ਆ। ਮਤਲਬ ਮੈਂ ਨਹੀਂ ਕਹਿੰਦਾ ਮੇਰੀ ਉਹਦੇ ਨਾਲ ਕਿੰਨੀ ਸਹਿਮਤੀ ਅਸਹਿਮਤੀ ਆ, ਪਰ ਕੰਸਿਸਟੈਂਟ ਥੋਟ ਪ੍ਰੋਸੈਸ ਵਾਲੇ ਬੰਦੇ ਖਾਸੇ ਘੱਟ ਨੇ। ਅਤੇ ਉਹ ਜਦ ਤੱਕ ਉਹ ਕੰਸਿਸਟੈਂਟ ਥੋਟ ਪ੍ਰੋਸੈਸ ਵਾਲੇ ਬੰਦੇ ਨਹੀਂ ਆਉਣਗੇ, ਸਾਡੇ ਕੋਲ ਇੱਕ ਕਮੂਲੇਟਿਵ ਪਾਲਿਸੀ ਨਹੀਂ ਹੋਊਗੀ, ਸਾਡੇ ਕੋਲ ਇੱਕ ਹੋਲਸਮ ਪਾਲਿਸੀ ਨਹੀਂ ਹੋਊ ਜਿਹਦੇ ਨਾਲ ਅਸੀਂ ਪੰਜਾਬ ਦੇਖਣਾ, ਜਿਹਦੇ ਨਾਲ ਅਸੀਂ ਪੰਜਾਬ ਦਾ ਰਿਸ਼ਤਾ ਦੇਖਣਾ ਵੀ ਇੱਥੇ ਜਿਵੇਂ ਤਿੰਨ ਚਾਰ ਚੀਜ਼ਾਂ ਮੇਨ ਨੇ। ਸਾਨੂੰ ਇਹ ਚੀਜ਼ ਤਾਂ ਨਿਰਧਾਰਤ ਕਰਨੀ ਪਊਗੀ ਵੀ ਇੱਥੋਂ ਦੇ ਕਿਸਾਨਾਂ ਦਾ ਮਜ਼ਦੂਰਾਂ ਨਾਲ ਰਿਸ਼ਤਾ ਕੀ ਆ, ਮਜ਼ਦੂਰਾਂ ਦਾ ਇੰਡਸਟਰੀਲਿਸਟਾਂ ਨਾਲ ਰਿਸ਼ਤਾ ਕੀ ਆ, ਇਹ ਸਾਰਿਆਂ ਦਾ ਸਮੂਹਿਕ ਰਿਸ਼ਤਾ ਦਿੱਲੀ ਨਾਲ ਕੀ ਆ। ਇਹ ਸਾਰੇ ਨੂੰ ਮਤਲਬ ਪਰਿਭਾਸ਼ਿਤ ਹੋਣਾ ਇੱਕ ਇੰਟਰਨਲੀ ਕਿ ਅਸੀਂ ਸਾਡੇ ਪਿੰਡਾਂ 'ਚ ਵੀ ਜਮਹੂਰੀਅਤ ਚਾਹੁੰਦੇ ਹਾਂ। ਜਿਵੇਂ ਹੁਣ ਅਸੀਂ ਆਮ ਦੇਖਦੇ ਹਾਂ ਪਰਚਿਆਂ ਦੀ ਸਿਆਸਤ ਆ, ਉਹ ਅਕਾਲੀ ਦਲ ਵੀ ਕਰਦਾ ਸੀ, ਆਮ ਆਦਮੀ ਵੀ ਕਰ ਰਹੀ ਹੈ, ਕਾਂਗਰਸ ਵੀ ਕਰਦੀ ਰਹੀ ਹੈ। ਤਾਂ ਉਹ ਪਰਚਿਆਂ ਦੀ ਸਿਆਸਤ ਇੰਟਰਨਲ ਇੱਕ ਪੋਲਿਟਿਕਸ ਦਾ ਮਸਲਾ ਨਾ।
ਰਮਨ, ਚੋਇਸ ਕੀ ਹੈ ਲੋਕਾਂ ਕੋਲੇ ਫਿਰ? ਆਮ ਆਦਮੀ, ਕਾਂਗਰਸ, ਅਕਾਲੀ ਦਲ?
ਦੇਖੋ, ਸਟਰਗਲ ਚੋਇਸ ਨਹੀਂ ਨਹੀਂ ਸਟਰਗਲ ਚੋਇਸ ਹੈ ਜੀ। ਜਦੋਂ ਅਸੀਂ ਨਾ ਵੋਟ ਤੰਤਰ 'ਚੋਂ ਹੱਲ ਭਾਲਦੇ ਹਾਂ, ਇਹ ਸਮੱਸਿਆ ਉੱਥੋਂ ਸ਼ੁਰੂ ਹੁੰਦੀ ਆ ਕਿ ਸਿਰਫ ਵੋਟ ਤੰਤਰ ਸਾਨੂੰ ਹੱਲ ਦੇ ਦੂਗਾ। ਸਟਰਗਲ ਪਹਿਲੀ ਚੋਇਸ ਆ ਤੇ ਸਾਡੇ ਲੋਕ ਸਟਰਗਲ ਕਰ ਰਹੇ ਨੇ। ਸਟਰਗਲ ਦੀ ਇੱਕ ਆਈਡੀਓਲੋਜੀਕਲ ਦਿਸ਼ਾ ਨਿਰਧਾਰਤ ਕਰਨੀ।
ਜਿਹੜੀ ਵੋਟ ਸਿਆਸਤ ਦੀ ਦਿਸ਼ਾ ਵੀ ਸਟਰਗਲ ਨਾਲ ਅਲਾਈਨ ਕਰਨ ਦੀ ਸਾਡੀ ਚੋਇਸ ਆ ਕਿ ਜਿਹੜੀ ਵੀ ਧਿਰ ਵੋਟਾਂ 'ਚ ਜਿੱਤ ਰਹੀ ਆ, ਉਹ ਪੰਜਾਬ ਦੇ ਜਿਹੜੇ ਆਮ ਸਟਰਗਲ ਨੇ, ਜਿਹੜੇ ਆਮ ਚੱਲੇ ਆ ਰਹੇ ਸਟਰਗਲ ਨੇ, ਉਹਦੇ ਨਾਲ ਉਹਨੂੰ ਅਲਾਈਨ ਕਰੇ। ਤੇ ਇਹ ਮਤਲਬ ਉਹ ਸਾਡੇ ਤੋਂ ਐਵੇਂ ਨਹੀਂ ਕਰ ਲੈਣਗੇ ਵੀ ਉਹ ਅਸੀਂ ਕਹੀਏ ਬਾਈ ਬਣੇ ਕਰ ਦਿਓ, ਉਹ ਜਿਹਨੂੰ ਕਹਿੰਦੇ ਛਿੱਤਰਾਂ ਤੋਂ ਡਰਦੇ ਕਰਨਗੇ। ਇੱਥੇ ਜਿਹੜੇ ਸਾਰੇ ਆਏ ਨੇ ਦੋ ਹਜ਼ਾਰ ਬਾਈ 'ਚ ਜੋ ਆਮ ਆਦਮੀ ਪਾਰਟੀ ਦੀ ਸ਼ੁਰੂਆਤੀ ਮਤਲਬ ਜਦੋਂ ਗੱਲਾਂ ਆਈਆਂ ਤਾਂ ਉਹ ਵੀ ਕੋਈ ਬਹੁਤ ਮਤਲਬ ਪੰਜਾਬ ਯੂਨੀਵਰਸਿਟੀ ਦੇ ਪੱਖੀ ਨਹੀਂ ਸੀ ਬੋਲ ਰਹੇ। ਕਾਂਗਰਸ ਸਰਕਾਰ ਵਾਲੇ ਕੈਪਟਨ ਦੇ ਐਡਵਾਈਜ਼ਰ ਸੀਗੇ, ਉਹਨਾਂ ਨੇ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਨੇ ਮਤਲਬ ਉਹ 'ਚ ਇਹ ਸੈਂਟਰ ਦੇ ਕੋਲ ਜਾਣ ਦੀਆਂ ਸੀ। ਅਕਾਲੀ ਦਲ ਨੇ ਤਾਂ ਐਨ ਓ ਸੀ ਉਹ ਦਿੱਤੀ ਸੀ। ਇਹ ਵੀ ਡਰਦੇ ਆਏ ਨੇ। ਇਸ ਕਿਸਮ ਦਾ ਡਰ ਲੋਕਾਂ ਦਾ ਇਹਨਾਂ ਸਿਆਸਤਦਾਨਾਂ 'ਤੇ ਚਾਹੀਦਾ ਕਿ ਜੇ ਤੁਸੀਂ ਪੰਜਾਬ ਨਾਲ ਨਹੀਂ ਖੜੋਗੇ ਤਾਂ ਫਿਰ ਉਹਦਾ ਸਲੀਕਾ ਤਰੀਕਾ ਸਾਡਾ ਵੀ ਬਦਲੂਗਾ, ਕਿ ਮਤਲਬ ਐਵੇਂ ਨਹੀਂ ਰਹੂਗਾ ਜਿਵੇਂ ਤੁਸੀਂ ਸੋਚ ਰਹੇ ਹੋ। ਉਹ ਡਰ ਦੀ ਪੋਲਿਟਿਕਸ ਇੱਕ ਮਤਲਬ ਜਿਹਨੂੰ ਕਹਿੰਦੇ ਸਟਰਗਲ ਦੀ ਪੋਲਿਟਿਕਸ 'ਚੋਂ ਖੜ੍ਹੀ ਹੁੰਦੀ ਹੈ, ਜਿੱਥੋਂ ਇਹਨਾਂ ਨੂੰ ਹੋਵੇ ਕਿ ਲੋਕਾਂ ਦਾ ਸਟਰਗਲ ਐਡਾ ਮਜ਼ਬੂਤ ਆ, ਉਹ 'ਚੋਂ ਹੀ ਨਵੇਂ ਲੀਡਰ ਵੀ ਬਣਨਗੇ, ਨਵੀਂ ਪਾਲਿਸੀ ਬਣੂ, ਨਵੇਂ ਆਈਡੀਓਲੋਜੀਕਲ ਇੱਕ ਜਿਹੜਾ ਮਤਲਬ ਜੋ ਅਸੀਂ ਲੂਜ਼ ਕਰ ਚੁੱਕੇ ਹਾਂ ਕਿ ਪੰਜਾਬ ਪੰਜਾਬੀਅਤ ਦਾ ਜੋ ਇੱਕ ਦਾਅਵਾ, ਮਤਲਬ ਇਸ ਧਰਤੀ 'ਤੇ ਜਿਹੜੇ ਜੰਮੇ ਨੇ ਇਹਨਾਂ ਨੇ ਇੱਥੋਂ ਦੀ ਪਾਲਿਸੀ ਨਿਰਧਾਰਤ ਕਰਨੀ ਆ, ਇਹ ਕਿਸੇ ਵਰਲਡ ਬੈਂਕ, I M F ਜਾਂ ਦਿੱਲੀ ਦੀਆਂ ਗਲੀਆਂ ਚੋਂ ਨਹੀਂ ਆਊਗੀ। ਉਹ ਪੂਰਨ ਪਾਲਿਸੀ 'ਤੇ ਸਾਨੂੰ ਮਤਲਬ ਉੱਧਰ ਨੂੰ ਜਾਣ ਦੀ ਗੱਲ।
ਅੱਛਾ, ਆਪਾਂ ਡਿਸਕਸ਼ਨ ਨੂੰ ਸਮ ਅਪ ਕਰੀਏ ਰਮਨ। ਲਾਸਟ ਸਵਾਲ ਇਹ ਸੀਗਾ, ਜਿਹੜਾ ਪੰਜਾਬ ਦੇ ਐਜੂਕੇਸ਼ਨ ਸਿਸਟਮ ਦਾ ਕਰਿਕੂਲਮ ਹੈ, ਪ੍ਰਸਕ੍ਰਾਈਬ ਦਿੱਤਾ ਜਿਹੜਾ ਆਪਾਂ ਨੂੰ ਸਿਲੇਬਸ ਦੇ ਵਿੱਚ, ਤੁਸੀਂ ਮੰਨਦੇ ਹੋ ਕਿ ਉਹ ਤੁਹਾਨੂੰ ਆ ਪੋਲੀਟਿਕਸ ਬਾਰੇ, ਪੰਜਾਬ ਦੇ ਹੱਕਾਂ ਬਾਰੇ ਉਹ ਅਵੇਅਰ ਕਰਦਾ, ਕਿੰਨਾ ਕੁ ਅਵੇਅਰ ਕਰਦਾ?
ਹੂੰ ਹੂੰ ਪੋਲੀਟਿਕਸ ਬਾਰੇ ਤਾਂ ਦੂਰ ਦੀ ਗੱਲ ਹੈ ਵੀ ਸਾਨੂੰ ਪੰਜਾਬ ਦੀ ਹਿਸਟਰੀ ਬਾਰੇ ਵੀ ਅਵੇਅਰ ਨਹੀਂ ਕਰਦਾ। ਮਤਲਬ ਜਿਵੇਂ ਖਾਸ ਤੌਰ 'ਤੇ C B S E, I C S E ਵਾਲੇ ਸਕੂਲਾਂ ਦੀ ਬਹੁਤਾਤ ਹੋਈ ਆ ਅਤੇ ਉਹ 'ਚ ਉਲਟਾ ਕਿ ਸਾਡੇ ਲੋਕਾਂ ਨੇ ਮੰਨ ਵੀ ਲਿਆ ਕਿ ਯਾਰ ਉਹ ਬਿਹਤਰ ਐਜੂਕੇਸ਼ਨ ਆ। ਆਈ ਸੀ ਐਸ ਈ ਜਾਂ ਸੀ ਬੀ ਐਸ ਈ ਦੇ ਸਿਲੇਬਸਾਂ 'ਚ, ਆਈ ਸੀ ਐਸ ਈ 'ਚ ਤਾਂ ਬਿਲਕੁਲ ਹੀ ਮਤਲਬ ਨਗੂਣਾ ਮਤਲਬ ਪੰਜਾਬ ਬਾਰੇ ਜੋ ਪੜ੍ਹਨ ਨੂੰ ਮਿਲਦਾ, ਸੀ ਬੀ ਐਸ ਈ 'ਚ ਇੱਕ ਦੋ ਸਬਜੈਕਟ ਰਹਿ ਜਾਂਦੇ ਹੁੰਦੇ ਨੇ ਜਿਹੜੇ ਹਿਸਟਰੀ ਦੇ, ਮਤਲਬ ਸਿਰਫ ਪੀ ਐਸ ਈ ਬੀ ਆ ਜਿਹਦਾ ਮਤਲਬ ਮਤਲਬ ਸਰਕਾਰ ਨੇ ਇਸ ਪੱਧਰ 'ਤੇ ਉਹ ਕਰਤਾ ਕਿ ਸਿਰਫ ਕਾਗਜ਼ਾਂ 'ਚ ਦਿਖਦਾ ਜੀ ਸਾਰੇ ਬੱਚੇ ਪਾਸ ਹੋ ਗਏ ਤਾਂ ਮਤਲਬ ਰਿਜ਼ਲਟ ਵਧੀਆ ਆ ਰਹੇ ਨੇ। ਸਿਲੇਬਸ ਸਲੂਬਸ 'ਚ ਅਸੀਂ ਦੇਖੀਏ ਤਾਂ ਮਤਲਬ ਉਹ ਨਵੇਂ ਸਿਰੇ ਤੋਂ ਪਰਿਭਾਸ਼ਿਤ ਹੋਣੀਆਂ ਨੇ ਚੀਜ਼ਾਂ ਜੀ। ਐਜੂਕੇਸ਼ਨ ਪਾਲਿਸੀ ਪੰਜਾਬ ਆਪਦੀ ਬਣਾਵੇ, ਕਨਕਰੈਂਟ ਲਿਸਟ 'ਚ ਆਪਦੀ ਲਾਗੂ ਕਰੇ। ਸਾਡੀਆਂ ਲੋੜਾਂ ਬਿਲਕੁਲ ਅੱਡ ਨੇ, ਸਾਡੀ ਸਮਝ ਬਣਾਉਣ ਦੀ ਲੋੜ ਬਿਲਕੁਲ ਅੱਡ ਆ। ਦੇਖੋ ਪੰਜਾਬ ਜਿਹੋ ਜਿਹਾ ਸੂਬਾ, ਪੰਜਾਬ ਦਾ ਖੇਤੀ ਢਾਂਚਾ ਜਿਹੜਾ ਹੈਗਾ ਉਹ ਪੂਰੇ ਮੁਲਕ ਨਾਲੋਂ ਅੱਡ ਆ। ਮੁਲਕ 'ਚ ਕਿਤੇ ਇਹਦੇ ਨੇੜੇ ਤੇੜੇ ਵੀ ਖੇਤੀ, ਈਵਨ ਖੇਤੀ ਦੀ ਮਲਕੀਅਤ ਦਾ ਅਤੇ ਇੱਥੋਂ ਦੀ ਖੇਤੀ ਦੇ ਅੰਦਰ ਮਜ਼ਦੂਰਾਂ ਦੀ ਭੂਮਿਕਾ ਦਾ ਜਾਂ ਪੰਜਾਬ ਦੇ, ਕਿਉਂਕਿ ਜਦੋਂ ਸਾਰਾ ਬਦਲਦਾ ਤਾਂ ਪੰਜਾਬ 'ਚ ਮਜ਼ਦੂਰ ਮਜ਼ਦੂਰੀ ਕਿੱਥੇ ਕਰਦੇ ਨੇ ਉਹ ਵੀ ਬਦਲ ਜਾਂਦਾ। ਉਹ ਸਾਰੀ ਗੱਲ ਇਹ 'ਚ ਨਵੇਂ ਸਿਰ ਤੋਂ ਪ੍ਰਭਾਵਿਤ ਹੋਣੀ, ਸਾਡੀ ਸਮਝ ਬਣਨੀ ਆ। ਸੈਨੇਟ ਦੀ ਲੜਾਈ ਅਸਲ 'ਚ ਇਹੀ ਸੀਗੀ ਵੀ ਜਿਹੜੀ ਇਹ ਸਮਝ ਬਣਨੀ ਆ ਪੰਜਾਬ ਦੇ ਹਿੱਤਾਂ ਮੁਤਾਬਕ ਬਣੇ, ਨਾ ਕਿ ਸੈਂਟਰ ਦੀਆਂ ਇੱਛਾਵਾਂ ਮੁਤਾਬਕ। ਖੇਤੀ ਨੀਤੀ ਤਾਂ ਹੋਰ ਸਾਰੀਆਂ ਤਾਂ ਹੀ ਬਣਨੀਆਂ ਜੇ ਪਹਿਲਾਂ ਸਿੱਖਿਆ ਨੀਤੀ ਹੋਊਗੀ, ਸਾਡੇ ਲੋਕਾਂ ਦੀ ਇੱਕ ਦਿਸ਼ਾ ਇਸ ਵੱਲ ਮੁੜੂਗੀ ਕਿ ਅਸੀਂ ਪੰਜਾਬ ਨੂੰ ਸੈਂਟਰ 'ਚ ਰੱਖ ਕੇ, ਮਤਲਬ ਪੰਜਾਬ ਪ੍ਰਥਮ ਜਿਹੜਾ ਅਸੀਂ ਮ- ਗੱਲ ਕਰਦੇ ਹੁੰਦੇ ਕਿ ਪਹਿਲੇ ਨੰਬਰ 'ਤੇ ਪੰਜਾਬ ਦੀ ਗੱਲ ਹੋਊਗੀ, ਬਾਕੀ ਗੱਲਾਂ ਇਹ ਤੋਂ ਬਾਅਦ ਹੋਣਗੀਆਂ।